ਸਾਰੇ ਰੋਪੜ ਵਿਧਾਨ ਸਭਾ ਹਲਕੇ ਦੀਆਂ ਸਾਰੀਆਂ ਪੰਚਾਇਤਾਂ ਨੂੰ ਇਹ ਜਾਣਕਾਰੀ ਮੈਂ ਸਾਂਝੀ ਕਰਨੀ ਚਾਹੁੰਦਾ ਕਿ ਆਵਾਸ ਯੋਜਨਾ ਦੇ ਤਹਿਤ ਲੋੜਵੰਦ ਸਾਥੀਆਂ ਦੇ ਲਈ ਮਕਾਨ ਨੇ, ਉਹਦਾ ਬੜੀ ਦੇਰ ਬਾਅਦ ਪੋਰਟਲ ਖੁੱਲ੍ਹਿਆ ਤੇ ਉਹ ਹੁਣ ਪੋਰਟਲ ਤੇ ਅਪਲਾਈ ਕਰਨ ਦੇ ਲਈ ਜਿਹੜੀ ਆਖਰੀ ਮਿਤੀ ਆ, ਉਹ 31 ਮਾਰਚ ਹੈ। ਇਹ ਮੈਂ ਇਸ ਕਰਕੇ ਤੁਹਾਡੇ ਨਾਲ ਲਾਈਵ ਦੇ ਰਾਹੀਂ ਗੱਲ ਸਾਂਝੀ ਕਰ ਰਿਹਾ ਕਿਉਂਕਿ ਪੰਚਾਇਤਾਂ ਦੀਆਂ ਮੀਟਿੰਗਾਂ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਵੀ ਕਈ ਪੰਚਾਇਤਾਂ ਦੇ ਵਿੱਚ ਹਾਲੇ ਇਸ ਬਾਰੇ ਜਾਣਕਾਰੀ ਨਹੀਂ ਹੈ ਜਾਂ ਪ੍ਰੋਸੈਸ ਬਾਰੇ ਜਾਣਕਾਰੀ ਨਹੀਂ ਹੈ। ਇਸ ਕਰਕੇ ਮੈਂ ਸਭ ਨੂੰ, ਖਾਸ ਤੌਰ ਤੇ ਪੰਚਾਇਤਾਂ ਨੂੰ, ਪਿੰਡਾਂ ਦੇ ਜਾਗਰੂਕ ਨਿਵਾਸੀਆਂ ਨੂੰ ਇਹ ਵੀਡੀਓ ਰਾਹੀਂ ਅਪੀਲ ਕਰਨੀ ਚਾਹੁੰਦਾ ਕਿ ਜਿਹੜੇ ਵੀ ਆਪਣੇ ਪਿੰਡਾਂ ਦੇ ਵਿੱਚ ਐਸੇ ਸਾਡੇ ਲੋੜਵੰਦ ਸਾਥੀ ਹੈ ਜਿਨ੍ਹਾਂ ਨੂੰ ਮਕਾਨ ਗਰੀਬਾਂ ਨੂੰ ਬਣਾ ਕੇ ਦੇਣ ਦੀ ਲੋੜ ਹੈ, ਉਹਨਾਂ ਦਾ ਆਪਾਂ ਸਮਾਂ ਨਾ ਖੁੰਝਣ ਦਈਏ। 31 ਮਾਰਚ ਤੋਂ ਪਹਿਲਾਂ ਪਹਿਲਾਂ ਅਸੀਂ ਉਹਨਾਂ ਦਾ ਪੋਰਟਲ ਦੇ ਉੱਪਰ ਅਪਲਾਈ ਕਰਨਾ BDO ਦਫ਼ਤਰ ਦੇ ਰਾਹੀਂ। ਤੇ ਪੋਰਟਲ ਤੇ ਅਪਲਾਈ ਕਰਨ ਦੇ ਲਈ ਤੁਹਾਡੇ ਹਰ ਪਿੰਡ ਦੇ ਵਿੱਚ ਇੱਕ ਸਰਵੇਅਰ ਜਿਹੜਾ ਉਹ ਨਿਯੁਕਤ ਕੀਤਾ ਹੋਇਆ। ਆਮ ਤੌਰ ਤੇ ਜ਼ਿਆਦਾਤਰ ਪਿੰਡਾਂ ਦੇ ਵਿੱਚ ਜਿਹੜੇ ਨਰੇਗਾ ਦੇ ਮੇਟ ਨੇ, ਜ਼ਿਆਦਾਤਰ ਪਿੰਡਾਂ ਦੇ ਵਿੱਚ ਉਹਨਾਂ ਨੂੰ ਹੀ ਸਰਵੇਅਰ ਜਿਹੜਾ ਬਣਾਇਆ ਹੋਇਆ। ਕਈ ਪਿੰਡਾਂ 'ਚ ਸਰਪੰਚ ਵੀ ਸਰਵੇਅਰ ਨੇ ਜਾਂ ਸਰਵੇਅਰ ਵੈਸੇ ਕੋਈ ਵੀ ਬਣ ਸਕਦਾ, ਪਰ ਜ਼ਿਆਦਾਤਰ ਇਹੀ ਸਰਵੇਅਰ ਨੇ। ਉਹਨਾਂ ਦੇ ਨਾਲ ਰਾਬਤਾ ਕਰਕੇ ਜਿਹੜੇ ਵੀ ਲੋੜਵੰਦ ਹੈ, ਜਿਹਨਾਂ ਨੂੰ ਮਕਾਨਾਂ ਦੀ ਲੋੜ ਹੈ, ਉਹਨਾਂ ਦਾ ਸਰਵੇ ਕਰਾ ਕੇ ਪੋਰਟਲ ਤੇ ਤੁਸੀਂ ਅਪਲੋਡ ਜ਼ਰੂਰ ਕਰਵਾ ਦਿਓ ਤਾਂ ਕਿ ਸਾਰੇ ਹੀ ਲੋੜਵੰਦਾਂ ਨੂੰ ਇਸ ਆਵਾਸ ਯੋਜਨਾ ਦਾ ਫਾਇਦਾ ਮਿਲ ਸਕੇ। 31 ਮਾਰਚ ਤੋਂ ਬਾਅਦ ਫਿਰ ਅਪਲੋਡ ਜਿਹੜਾ ਨਹੀਂ ਹੋਣਾ। ਮੇਰੇ ਖਿਆਲ ਪਹਿਲਾਂ ਵੀ ਕਿੰਨੀ ਦੇਰ ਬਾਅਦ ਪੋਰਟਲ ਖੁੱਲ੍ਹਿਆ ਜੀ? 2011 ਤੋਂ ਬਾਅਦ ਹੁਣ ਪੋਰਟਲ ਖੁੱਲ੍ਹਿਆ ਜਾ ਕੇ 14 ਸਾਲ ਬਾਅਦ 'ਚ। ਇਸ ਕਰਕੇ ਕਿਉਂਕਿ ਜਿਹੜੇ ਲੋੜਵੰਦ ਹੁੰਦੇ ਆ, ਉਹਨਾਂ ਤੱਕ ਕਈ ਵਾਰ ਗੱਲ ਪੁੱਜਦੀ ਨਹੀਂ, ਜਾਗਰੂਕਤਾ ਦੀ ਘਾਟ ਹੁੰਦੀ ਹੈ। ਆਪਾਂ ਸਾਰੇ ਮਿਲ ਕੇ ਉਹ ਸਾਰਿਆਂ ਨੂੰ ਇਸ ਯੋਜਨਾ ਦਾ ਜਿਹੜਾ ਫਾਇਦਾ ਦਵਾਈਏ ਤਾਂ ਕਿ ਕੋਈ ਵੀ ਮਕਾਨ ਤੋਂ ਵਾਂਝਾ ਨਾ ਰਹਿ ਸਕੇ। ਸਾਰੇ ਜਾਗਰੂਕ ਸਾਥੀਆਂ ਨੂੰ, ਯੂਥ ਕਲੱਬਾਂ ਨੂੰ, ਪੰਚਾਇਤਾਂ ਨੂੰ, ਮਹਿਲਾ ਮੰਡਲਾਂ ਨੂੰ, ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਇਹ ਬੇਨਤੀ ਹੈ ਕਿ ਇਸ ਮੁਹਿੰਮ ਦਾ ਹਿੱਸਾ ਬਣੀਏ। ਜਿੰਨੇ ਵੀ ਨੀਡੀ ਨੇ, ਲੋੜਵੰਦ ਨੇ, ਜਿਨ੍ਹਾਂ ਨੂੰ ਮਕਾਨ ਬਣਾ ਕੇ ਦੇਣ ਦੀ ਲੋੜ ਹੈ, ਉਹ ਆਪਾਂ ਉਹਨਾਂ ਦਾ ਸਰਵੇ ਜਿਹੜਾ ਉਹ 31 ਮਾਰਚ ਤੋਂ ਪਹਿਲਾਂ ਪਹਿਲਾਂ ਕਰਾ ਕੇ ਜ਼ਰੂਰ ਪੋਰਟਲ ਤੇ ਅਪਲੋਡ ਕਰਾਈਏ। ਜੇ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਸਾਡੇ ਦੋਨੋਂ ਦਫ਼ਤਰਾਂ ਦੇ ਵਿੱਚ ਤੁਸੀਂ ਰਾਬਤਾ ਕਰ ਸਕਦੇ ਆ, ਨੂਰਪੁਰ ਬੇਦੀ ਦਫ਼ਤਰ ਦੇ ਵਿੱਚ ਵੀ ਤੇ ਰੋਪੜ ਦਫ਼ਤਰ ਦੇ ਵਿੱਚ ਵੀ। BDO ਦਫ਼ਤਰ ਤੁਹਾਡੇ ਨਾਲ ਰਾਬਤਾ ਕਰਨ ਲਈ ਹੈਗੇ ਆ, ਪਰ ਜੇ ਫਿਰ ਵੀ ਕੋਈ ਦਿੱਕਤ ਆਉਂਦੀ ਤਾਂ MLA ਦਫ਼ਤਰਾਂ ਦੇ ਵਿੱਚ ਵੀ ਤੁਸੀਂ ਰਾਬਤਾ ਕਰ ਸਕਦੇ ਆ ਤਾਂ ਕਿ ਹਰ ਇੱਕ ਨੂੰ ਜਿਹੜੀ ਰਹਿਣ ਲਈ ਛੱਤ ਹੈ, ਉਹ ਅਸੀਂ ਉਪਲਬਧ ਕਰਵਾ ਸਕੀਏ। ਧੰਨਵਾਦ।